ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੇਖਾਂਗੇ Lago di Iseo in Italy. Lago di Iseo the view ਤੁਸੀਂ
ਜਾਂਦੀ ਹੈ। ਸੋ ਤੁਸੀਂ ਵਿਊ ਦੇਖ ਸਕਦੇ ਹੋ, ਕਿੰਨਾ ਹੀ ਸੋਹਣਾ ਵਿਊ ਹੈ। ਇੱਥੇ ਲੋਕ ਆਪਣੀ ਫੈਮਿਲੀ ਦੇ ਨਾਲ ਆਉਂਦੇ ਆ, ਘੁੰਮਣ ਆਉਂਦੇ ਆ। It's very beautiful tourist attraction. ਸੋ ਇੱਥੇ ਨੀਅਰ ਆਪਣੇ ਘਰ ਵੀ ਬਣੇ ਹੋਏ ਆ ਕਿ ਘਰਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਪੂਰਾ ਇੰਜੋਏ ਕਰਦੇ ਆ ਇਸ ਵੈਦਰ ਨੂੰ। ਐਂਡ ਜਿਹੜੀ ਹੈਗੀ ਆ ਟੂਰਿਸਟ ਅਟਰੈਕਸ਼ਨ ਦੇ ਨਾਲ ਤੁਸੀਂ ਇੱਥੇ ਬੋਟਿੰਗ ਵੀ ਕਰ ਸਕਦੇ ਹੋ। ਐਂਡ ਇਹਦੇ ਵਿੱਚ ਜਿੱਦਾਂ ਹੈਗਾ ਬਰਡਸ ਵੀ ਰਹਿੰਦੇ ਆ, ਜਿੱਦਾਂ ਡਕਸ ਵਗੈਰਾ ਹੋ ਗਈਆਂ ਹੈ ਨਾ, ਅਤੇ ਐਨੀਮਲਸ ਵੀ ਬਹੁਤ ਹੈ ਇੱਥੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਵਿਊ ਆ, ਕਿੰਨੀ ਸੋਹਣੀ ਜਿੱਦਾਂ ਹਿਲਸ ਨੇ। ਹਿਲਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਘਰ ਬਣੇ ਹੋਏ ਆ ਜਿੱਥੇ ਲੋਕ ਰਹਿੰਦੇ ਆ, ਲੋਕ ਖੇ ਸੋ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਹਿਲਸ ਨੇ ਅਤੇ ਆਪਾਂ ਇੰਜੋਏ ਕਰ ਸਕਦੇ ਹਾਂ ਆਪਣੀ ਫੈਮਿਲੀ ਦੇ ਨਾਲ। ਸੋ ਤੁਸੀਂ ਮੋਸਟਲੀ ਇੱਥੇ ਜਿਹੜਾ ਹੈਗਾ ਨਵੰਬਰ ਦਸੰਬਰ ਦੇ ਵਿੱਚ ਜਾਂ ਫਿਰ ਗਰਮੀ ਤੋਂ ਪਹਿਲਾਂ ਜੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਹੋਰ ਵੀ ਸੋਹਣਾ ਵਿਊ ਮਿਲੇਗਾ, ਕਿਉਂਕਿ ਇੱਥੇ ਦੇਖ ਸਕਦੇ ਹੋ ਹਿਲਸ ਦੇ ਉੱਤੇ ਸਨੋ ਹੁੰਦੀ ਆ। ਸੋ ਹੁਣ ਜਿੱਦਾਂ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਕਰਕੇ, ਜਿੱਦਾਂ ਬਾਕੀ ਇਟਲੀ ਦੇ ਵਿੱਚ ਦੇਖੀਏ ਤਾਂ ਆਪਾਂ ਥਰਟੀ ਫਾਈਵ ਡਿਗਰੀ ਟੈਂਪਰੇਚਰ ਹੋ ਚੁੱਕਿਆ, ਬਟ ਇੱਥੇ ਫਿਰ ਵੀ ਟਵੰਟੀ ਫਾਈਵ ਡਿਗਰੀ ਟੈਂਪਰੇਚਰ ਸੀ। ਸੋ ਸਨੋ ਜਿਹੜੀ ਹੈਗੀ, ਸਨੋ ਦੇ ਨਾਲ ਟੈਂਪਰੇਚਰ ਹੋਰ ਵੀ ਡਾਊਨ ਹੋ ਜਾਂਦਾ ਵਾ। ਇੱਥੇ ਤੁਸੀਂ ਦੇਖ ਸਕਦੇ ਹੋ ਬਿਊਟੀਫੁਲ ਵਿਊ ਆ। ਸੋ ਜਿਹੜਾ ਵੀ ਇੱਕ ਵਾਰੀ ਇੱਥੇ ਆ ਜਾਏਗਾ ਤਾਂ ਉਹਦਾ ਇੱਥੋਂ ਜਾਣ ਨੂੰ ਦਿਲ ਨਹੀਂ ਕਰੇਗਾ, because view ਬਹੁਤ ਸੋਹਣਾ। ਜਿਨ੍ਹਾਂ ਨੂੰ ਨੇਚਰ ਦੇ ਨਾਲ ਲਗਾਅ ਹੈਗਾ ਵਾ, ਸੋ ਉਹ ਦੇਖਣਾ ਚਾਹੁੰਦੇ ਆ, ਕੁਦਰਤੀ ਨਜ਼ਾਰੇ ਦੇਖਣਾ ਚਾਹੁੰਦੇ ਆ, ਸੋ ਇੱਥੇ ਇੱਕ ਵਾਰ ਜ਼ਰੂਰ ਆਵੇ। ਸੋ ਇੱਥੇ ਹਿਲਸ ਦੇ ਵਿੱਚ ਹੀ ਇੱਕ ਜਿੱਦਾਂ ਫੈਕਟਰੀ ਬਣੀ ਹੋਈ ਆ ਜਿਹਦੇ ਵਿੱਚ ਮਿਲਕ ਦਾ ਐਕਸਪੋਰਟ ਇੰਪੋਰਟ ਹੁੰਦਾ ਆ। ਸੋ ਇਹ ਉਹ ਫੈਕਟਰੀ ਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨੇੜੇ ਹੀ ਆ ਹਿਲਸ ਦੇ ਨਾਲ, ਕਿਉਂਕਿ ਇੱਥੇ ਘਰ ਵੀ ਬਣੇ ਹੋਏ ਆ। ਸੋ ਘਰ ਘਰਾਂ ਦਾ ਕਰਕੇ ਆਪਾਂ ਨੂੰ ਜਿੱਦਾਂ ਮਿਲਕ ਦਾ ਐਕਸਪੋਰਟ ਇੰਪੋਰਟ ਹੋਣਾ ਤਾਂ ਉਹ ਤਾਂ ਜ਼ਰੂਰੀ ਹੀ ਆ, ਰਾਈਟ? ਸੋ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਆ ਐਂਡ ਲੋਕਾਂ ਦੇ ਘਰ ਵੀ ਬਹੁਤ ਸੋਹਣੇ ਪਾਏ ਹੋਏ ਨੇ ਅਤੇ ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹ ਤਾਂ ਡੇਲੀ ਦਾ ਹੀ ਜਿਹੜਾ ਵਿਊ ਨੂੰ ਇੰਜੋਏ ਕਰਦੇ ਹੋਣਗੇ।
ਸੋ ਇੱਥੇ ਧੁੱਪ ਵੀ ਹੋ ਗਈ ਸੀਗੀ, ਬਟ ਉਹਦੇ ਨਾਲ ਨਾਲ ਕਿ ਜਿੱਦਾਂ ਮੌਸਮ ਦਾ ਫਰਕ ਪੈਂਦਾ ਵਾ ਹੈ ਨਾ, ਤਾਂ ਟੈਂਪਰੇਚਰ ਥੋੜ੍ਹਾ ਅਪ ਹੋ ਰਿਹਾ ਸੀ, ਬਟ ਫਿਰ ਵੀ ਜਿੱਦਾਂ ਵਿਊ ਦੇਖ ਕੇ ਲੱਗ ਹੀ ਨਹੀਂ ਰਿਹਾ ਸੀਗਾ ਕਿ ਇੱਥੇ ਬਿਲਕੁਲ ਗਰਮੀ ਹੈਗੀ ਆ। ਸੋ ਦੇਖ ਸਕਦੇ ਹੋ ਹਿਲਸ ਬਹੁਤ ਹੀ ਜ਼ਿਆਦਾ ਸੋਹਣੀਆਂ। ਲਾਗੋ ਦੀ ਆਈਜ਼ੋ ਇਟਲੀ ਤੋਂ ਇਟਲੀ ਦੇ ਵਿੱਚ ਜਿੱਦਾਂ ਹੈਗੀ ਆ ਅਤੇ ਬਟ ਇਹ ਪੈ ਜਾਂਦੀ ਆ ਆਪਣੇ ਅਪਰੋਕਸੀਮੇਟਲੀ ਕਰਮੋਨੇ ਤੋਂ ਦੇਖੀਏ ਤਾਂ ਅਪਰੋਕਸੀਮੇਟਲੀ ਦੋ ਘੰਟੇ ਦਾ ਰਸਤਾ ਹੈਗਾ ਆ। ਸੋ ਇੱਥੇ ਦੇਖੋ ਕਿ ਲੋਕ ਘੁੰਮਦੇ ਨੇ। ਇਹ ਦੇਖੋ ਲੇਕ ਆ, ਲੇਕ ਦੇ ਵਿੱਚ ਪਾਣੀ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਸੀਗਾ, ਦੇਖੋ ਬਿਲਕੁਲ ਸਾਫ਼। ਐਂਡ ਜਿਹੜੇ ਨੀਅਰ ਘਰ ਨੇ, ਸੋ ਉਹਨਾਂ ਦੇ ਤਾਂ ਬਿਊਟੀਫੁਲ ਵਿਊ ਆ। ਸੋ ਇੱਥੋਂ ਦੀਆਂ ਰੋਡਸ ਦੀ ਜੇ ਗੱਲ ਕਰੀਏ, ਰੋਡਸ ਇੰਨੀਆਂ ਜ਼ਿਆਦਾ ਖੁੱਲ੍ਹੀਆਂ ਨਹੀਂ ਹੈਗੀਆਂ, ਬਟ ਫਿਰ ਵੀ ਜਿਹੜਾ ਹੈਗਾ ਕਿ ਟ੍ਰੈਫਿਕ ਦੇ ਅਕੋਰਡਿੰਗਲੀ ਸਰਵਾਈਵ ਕਰ ਸਕਦੇ ਹਾਂ ਆਪਾਂ। ਸੋ ਇਹ ਦੇਖ ਸਕਦੇ ਹੋ ਹਿਲਸ ਤੁਸੀਂ। ਸੋ ਇੱਦਾਂ ਹੀ ਲੱਗਦਾ ਕਿ ਬਿਲਕੁਲ ਆਪਾਂ ਕਲਾਊਡਸ ਦੇ ਨੇੜੇ ਬੱਦਲਾਂ ਦੇ ਵਿੱਚ ਜਿੱਦਾਂ ਆ ਗਏ ਹੁੰਦੇ ਹਾਂ। ਸੋ ਵਿਊ ਬਹੁਤ ਹੀ ਜ਼ਿਆਦਾ ਵਧੀਆ ਸੀ। ਦੇਖੋ ਇੱਥੇ ਹੋਰਸ ਵੀ ਹੈਗੇ ਆ ਅਤੇ ਮਤਲਬ ਲੋਕ ਜਿਹੜੇ ਖੇਤੀਬਾੜੀ ਕਰਦੇ ਆ, ਸੋ ਉਹਨਾਂ ਦੇ ਰੱਖੇ ਹੋਏ ਆ ਨਾ, ਐਨੀਮਲਸ ਵੀ ਰੱਖੇ ਹੋਏ ਆ। ਅਤੇ ਮਤਲਬ ਕਿ ਪੂਰਾ ਤੁਹਾਨੂੰ ਦੇਖ ਕੇ ਬਿਲਕੁਲ ਇਹ ਪੀਸਫੁਲ ਮਾਈਂਡ ਦੇ ਅਕੋਰਡਿੰਗਲੀ ਬਣਾਇਆ ਗਿਆ ਵਾ ਕਿ ਜਿੱਦਾਂ ਆਪਾਂ ਤੁਸੀਂ ਉੱਥੇ ਦੇਖ ਸਕਦੇ ਹੋ। ਬਿਊਟੀਫੁਲ ਪਲੇਸ ਲਾਗੋ ਦੀ ਆਈਜ਼ੋ। ਇੱਥੇ ਤੁਸੀਂ ਬੋਟਿੰਗ ਵੀ ਕਰ ਸਕਦੇ ਹੋ, ਬੋਟਿੰਗ ਕਰਕੇ ਕਿ ਜਿੱਦਾਂ ਇੰਜੋਏ ਕਰ ਸਕਦੇ ਹੋ, ਠੀਕ ਹੈ। ਸੋ ਇਹ ਘਰ ਜਿਹੜੇ ਨੀਅਰ ਬਣੇ ਹੋਏ ਨੇ ਉਹ ਦੇਖ ਸਕਦੇ ਹੋ। ਇਹ ਸੀਗਾ ਜੀ ਲਾਗੋ ਦੀ ਆਈਜ਼ੋ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। Thank you, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।